ਸਾਡਾ ਇੱਕ ਜਿੰਦਾਬਾਦ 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 ੱਕੇ ਸ਼ਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੱਕਾਂ ਲਈ ਜੋ ਲੜਦੇ ਲੋਕ ਜੇਲਾ ਤੋਂ ਨਹੀਂ ਡਰਦੇਓ ਬਾਲਮੀ ਸ਼ਕਤੀ ਅਮਰ ਹੈ ਬਾਲਮੀ ਸ਼ਕਤੀ ਅਮਰ ਹੈ ਹਾਂਜੀ ਬਾਬਾ ਜੀ ਜੀ ਨਾ ਤੁਹਾਡਾ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਜਸ਼ੇਦਾਰ ਹੀਰਾ ਸਿੰਘ ਜੀ ਵਾਲਮੀਕੀ ਸ਼ਹਿਰ ਸੈਨਾ ਦੇ ਪੰਜਾਬ ਪ੍ਰਧਾਨ ਜਸ਼ੇਦਾਰ ਹੀਰਾ ਸਿੰਘ ਜੀ ਬਾਬਾ ਜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਗੱਲ ਕਹਿਣਾ ਚਾਹੁੰਦੇ ਹੋ ਮਹਾਰਾਜ ਜੀ ਅਸੀਂ ਬੀਡੀਓ ਸਾਹਿਬ ਨੂੰ ਡੀਸੀ ਸਾਹਿਬ ਨੂੰ ਤਹਿਸੀਲਦਾਰ ਸਾਹਿਬ ਨੂੰ ਐਸਡੀਓ ਸਾਹਿਬ ਨੂੰ ਸਾਰਿਆਂ ਅਫਸਰਾਂ ਨੂੰ ਬੜੇ ਮੰਗ ਪੱਤਰ ਦਿੱਤੇ ਔਰ ਘਰਾਓ ਵੀ ਕੀਤੇ ਪਰ ਸਾਨੂੰ ਪ੍ਰਸ਼ਾਸਨ ਨੇ ਮਿੱਠੀਆਂ ਗੋਲੀਆਂ ਹੀ ਦੇ ਕੇ ਸਾਨੂੰ ਅੱਜ ਤੱਕ ਖੱਜਲ ਖਰਾਬ ਕੀਤਾ ਸਾਨੂੰ ਕੁਝ ਨਹੀਂ ਹਾਸਲ ਹੋਇਆ ਜੋ ਸੋਨੀ ਪਠੇਵਾਲਾ ਵਾ ਸਾਡੇ ਗਰੀਬ ਸਮਾਜ ਦੀਆਂ ਧਰਤੀਆਂ ਦੱਬ ਕੇ ਬੈਠਾ ਬੜੇ ਸਮੇਂ ਤੋਂ ਜਿਨੇ ਅੰਦਾ ਤੋਂ ਵੀ ਉੱਚੀਆਂ-ਉੱਚੀਆਂ ਟੋਏ ਪਾ ਦਿੱਤੇ ਆ ਅੰਦਾ ਇੰਨੀਆਂ-ਇੰਨੀਆਂ ਉੱਚੀਆਂ ਧਰਤੀਆਂ ਜਿਹੜੀਆਂ ਸੀ ਉਹ ਅੱਜ ਬਹੁਤ ਢੂੰਗੀਆਂ ਕੱਢ ਰਹੀ ਮਿੱਟੀ ਬੜੀ ਚੱਕ ਲਈ ਆ ਇੰਨੀ ਢੁਮ੍ਹਾਈ ਜਿਹੜੀ ਮਿੱਟੀ ਕਿੱਥੇ ਗਈ ਉਹ ਮਿੱਟੀ ਜਿਹੜੀ ਜਿਹਨੇ ਆਪਣਾ ਪਠੇਵਾਲਾ ਨੇ ਲਾਏ ਹੋਏ ਨੇ ਉਹਦੇ ਵਿੱਚ ਜਿਹੜਾ ਬਾਪੀ ਉਹਨੇ ਸੇਵਨ ਕਰਕੇ ਤੇ ਇੱਟ ਤਿਆਰ ਕਰਕੇ ਵੇਚ ਦਿੱਤੀ ਆ ਜੀ ਇਹ ਮਿੱਟੀ ਇਹਦਾ ਆਪਣੀ ਵਿਰਸਾ ਤਾਂ ਨਹੀਂ ਜੀ ਜਿਹੜੀ ਸਾਡੇ ਸਮਾਜ ਦੀ ਧਰਤੀ ਆ ਉਹਨੂੰ ਤੇ ਉਹ ਛੇੜ ਵੀ ਨਹੀਂ ਸਕਦਾ ਹਾਂ ਸਾਡੇ ਨਾਲ 420 ਕਰਕੇ ਤੇ ਸਾਡੇ ਸਮਾਜ ਦੇ ਕੋਲੋਂ ਧਰਤੀਆਂ ਜਿਹੜੀਆਂ ਖੋਲੀਆਂ ਗਈਆਂ ਠੇਕਿਆਂ ਤੇ ਲੈ ਕੇ ਤੇ ਉਹ ਅੱਜ ਉਹ ਕਾਬਜ਼ ਹੋ ਗਿਆ ਉਹ ਉਹਨਾਂ ਧਰਤੀਆਂ ਤੇ ਜੀ ਹੁਣ ਤੁਹਾਡਾ ਕੀ ਉਪਰਾਲਾ ਹੋਏਗਾ ਆਨਲਾਈਨ ਦੇ ਵਿੱਚ ਦੇਖੋ ਜੀ 24 ਤਰੀਕ ਨੂੰ ਸਾਡਾ ਜਿਹੜਾ ਸਮਾਜ ਆ ਦੱਬਿਆ ਕੁਝਿਆ ਸਮਾਜ ਇਹ ਹੁਣ ਬਿਲਕੁਲ ਆਖਥਾਂ ਵਿੱਚ ਚੁੱਕਾ ਵਾ ਆਉਣ ਵਾਲੇ ਸਮੇਂ ਦੇ ਵਿੱਚ 24 ਤਰੀਕ ਨੂੰ ਇਹ ਆਪਣੇ ਆਪ ਰਾਖੀ ਕਰਨ ਜਾਣਦਾ ਵਾ ਇਹ ਸਮਾਜ ਇਹ ਵਾਲਮੀ ਤੋਂ ਮੱਝ ਵੀ ਸਿੱਖ ਭਾਈਚਾਰਾ ਜਿਹੜਾ ਵਾ ਇਹ ਉਹ ਕੌਮ ਆ ਬਾਬਾ ਦੀਪ ਸਿੰਘ ਜੀ ਦੇ ਵਾਰਸ ਹਰੀ ਸਿੰਘ ਨਲਵੇ ਵਰਗੇ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਬਾਬਾ ਜੈਤਾ ਜੀ ਵਰਗੇ ਜੋਦੇ ਜਿਨ੍ਹਾਂ ਦੀਆਂ ਪੁੱਲਾਂ ਦੇ ਵਿੱਚੋਂ ਬਹਾਦਰ ਜੋਧੇ ਪੈਦਾ ਹੋਏ ਨੇ ਉਹਨਾਂ ਦੀ ਵਿੰਸਾਵਲੀ ਆਏ ਇਹ ਉਹਨਾਂ ਦੇ ਮਨ ਸਿਆ ਸੋ ਇਦਾਂ ਵਾ ਜੀ 24 ਤਰੀਕ ਨੂੰ ਇਹ ਮੇਰਾ ਸਮਾਜ ਜਿਹੜਾ ਵਾ ਨਿਸ਼ਾਨ ਸਾਹਿਬ ਆਹੀਂ ਲਾਵਾਂਗੇ ਉਸਦੀ ਜ਼ਿੰਮੇਵਾਰੀ ਡੀਸੀ ਸਾਹਿਬ ਦੀ ਤਹਿਸੀਲਦਾਰ ਸਾਹਿਬ ਦੀ ਔਰ ਇਹ ਬੱਬਲ ਜੀ 24 ਨੂੰ ਮੋੜ ਦੇ ਕਰਕੇ ਨੇੜੇ ਹੋਊਗਾ ਸਮਾਂ 2 ਵਜੇ 2 ਵਜੇ ਦਾ ਸਮਾਂ ਹੋਵੇ ਬਾਈ ਜੀ ਠੀਕ ਹੈ ਜੀ ਹਾਂਜੀ ਧੰਨਵਾਦ ਹਾਂਜੀ ਸਰ ਕੀ ਨਾਂ ਤੁਹਾਡਾ ਜੀ ਮੈਂ ਗੁਰਪ੍ਰੀਤ ਸਿੰਘ ਤਾਰੀਵਾਲ ਜੀ ਠੀਕ ਹੈ ਜੀ ਤਾਰੀਵਾਲ ਸਿੰਘ ਜੈਪੜ ਜੀ ਠੀਕ ਹੈ ਜੀ ਆਹ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰ ਜੋ ਸਾਡੀ ਜ਼ਮੀਨ ਆ ਸੋਨੀ ਪੱਠੇ ਵਾਲਾ ਬੜੇ ਚਿਰ ਤੋਂ ਦਬਲ ਕੇ ਬੈਠਾ ਆ ਠੀਕ ਆ ਉਹਦੇ ਲਈ ਨਾਰ ਸਾਹਿਬ ਉਹਨਾਂ ਨੇ ਅਸੀਂ ਆ ਕੇ ਬਹੁਤ ਤਰਨੇ ਮੁਜ਼ਾਰੀ ਕੀਤੇ ਆ ਪਰ ਸਾਡੀ ਕਿਸੇ ਨੇ ਹੱਲ ਤੱਕ ਨਹੀਂ ਸੁਣਿਆ ਤੁਹਾਡਾ ਨਾ ਲੰਬਾ ਸੰਘਰਸ਼ ਜਾ ਰਿਹਾ ਤੁਹਾਨੂੰ ਕਿਉਂ ਨਹੀਂ ਕੁਝ ਹਾਸਲ ਹੋ ਰਿਹਾ ਸਰ ਪ੍ਰਸ਼ਾਸਨਾਂ ਦੀ ਮੀਲੀ ਭੁਗਤ ਹੋ ਰਹੀ ਜੀ ਸਾਰੀ ਸੋਨੀ ਦਾ ਨਾਲ ਵਾਲੇ ਪਿਆ ਆ ਜੋ ਕਹਿ ਰਹੇ ਉਹਦੀ ਸ਼ਰਤ ਚੱਲ ਰਹੀ ਆ ਤੇ ਸਾਡੀ ਜ਼ਮੀਨ ਦੇ ਵਿੱਚੋਂ ਮਿੱਟੀ ਪੱਟ ਕੇ 20 20 ਫੁੱਟ ਮਿੱਟੀ ਪੱਟੀ ਗਈ ਆ ਜ਼ਮੀਨ ਦੇ ਵਿੱਚੋਂ ਤੇ ਮੈਂ ਸਾਰਿਆਂ ਨੂੰ ਵਾਲਮੀਕ ਮਰਯੂ ਸਮਾਜ ਨੂੰ ਬੇਨਤੀ ਕਰਦਾ ਆ ਇਹ ਗਰੀਬਾਂ ਦੇ ਲਈ ਅੱਜ ਖੜੇ ਹੋਈਏ ਔਰ ਇਤਨਾਰ ਕੋ ਆਪੀ ਜ਼ਮੀਨ ਛੜਾਈਏ ਔਰ ਗਰੀਬਾਂ ਦੇ ਵਿੱਚ ਵੰਡੀ ਜਾਵੇ ਜੋ ਕੋ ਸਾਨੂੰ ਸਾਡੀ ਜ਼ਮੀਨ ਦੇ ਹੱਕ ਦੇ ਸਕਣ ਤੇ ਔਰ ਉੱਥੇ ਬੰਦੀ ਕਾਰਵਾਈ ਸੋਨੀ ਪੱਠੇ ਵਾਲੇ ਦੇ ਉੱਤੇ ਜਿਹੜੀ ਕਾਰਵਾਈ ਬੰਦੀ ਕੀਤੀ ਜਾ ਸਕੇ ਜੈ ਭੀਮ ਜੈ ਭਾਰ ਜੈ ਭਾਰ ਅੱਜ ਸਰ ਕੀ ਨਾਮ ਮੈਂ ਤੁਹਾਡਾ ਮੈਂ ਸਤੀਸ਼ਕ ਮਾਨਾ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰ ਤੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਨਾ ਸਰਬਾਜੀ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਮੁੱਦਾ ਹੈ ਇਸ ਪ੍ਰੈਸ ਕਾਨਫਰੰਸ ਦਾ ਮੇਰੇ ਖਿਆਲ ਦੇ ਨਾਲ ਇੰਨਾ ਸਾਡਾ ਜੋਰ ਜਗਾ ਸੰਜਣਾ ਪਸੰਮਾ ਕਰ ਚੁੱਕੇ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਸਿਲਪ ਸ਼ਾਸਨ ਦੇ ਕੰਨ ਜੂਨੀ ਸਰਕਦੀ ਵੀ ਉਹ ਐਡਾ ਮਾੜੇ ਹਾਲਾਤ ਆ ਪ੍ਰਸ਼ਾਸਨ ਦੇ ਡੀਸੀ ਸਾਹਿਬ ਕਪੂਰਸਲਾ ਦੇਖੋ ਡੀਸੀ ਕਪੂਰਸਲਾ ਨੇ ਕਈ ਵੇਲੇ ਨਾਰੇ ਨਾਰੇ ਲਾਤੇ ਸਾਨੂੰ ਪਰ ਸਾਨੂੰ ਸਾਡਾ ਹੱਕ ਨਹੀਂ ਮਿਲਿਆ ਮੈਂ ਤੁਹਾਡੀ ਗੱਲ ਕਰ ਰਿਹਾ ਸੋਨੀ ਪਠਾ ਜਗਾ ਦੀ ਪਿੱਛੇ ਕਾਫੀ ਲੋਕ ਸ਼ਹਿਰ ਬੰਦੀ ਕਾਲ ਦਿੱਤੀ ਪ੍ਰਸ਼ਾਸਨ ਨੇ ਸਾਨੂੰ ਸਵਾਗਤ ਆਇਆ ਕਿ ਵਰੀ ਨਾ ਕਰੋ ਤੁਹਾਡੀ ਜੋ ਬੰਦਨ ਹੱਕ ਦਾ ਜਾਵੇਗਾ ਔਰ ਉੱਥੇ ਸੁਭਿਸ਼ਾਲ ਸੋਨੀ ਨੇ ਇੱਕ ਬਿਆਨ ਦਿੱਤਾ ਕਿ ਮੈਂ 28 ਕਨਾਲ 4 ਮਰਲੇ ਜਿਹੜੀ ਜਗ੍ਹਾ ਛੱਡ ਦਿੱਤੀ ਹੈ ਜਿਸ ਤੇ ਮੋਕੇ ਸਰ ਪਾਰਟੀ ਵਰਕਰ ਪਲੱਸ ਐਸ.ਡੀ.ਐਮ ਤਸੀਹਦਾਰ ਕਪੂਰਥਲਾ ਪਟਵਾਰੀ ਕਪੂਰਥਾ ਗਏ ਜਗ੍ਹਾ ਦੇਖਿਆ ਕੱਲ ਅਸੀਂ ਜਗ੍ਹਾ ਦੇ ਫੇਰ ਕੇ ਦੁਆਰਾ ਤੋਂ ਉੱਥੇ ਦੁਆਰਾ ਨੇ ਝੋਨਾ ਲਾਤਾ ਇਹ ਸਾਰੀ ਪ੍ਰੇਸ਼ਾਨੀ ਮਿਲੀ ਭੂਤਵਾ ਪ੍ਰਸ਼ਾਸਨ ਦਲੀ ਸਮਾਨ ਦਬੋਣਾ ਚਾਹੁੰਦਾ ਵਾ ਭਗਵਾਨ ਦੂਜੇ ਆਮ ਆਦੀ ਪਾਰਟੀ ਦੇ ਰਾਜ ਦੇ ਵਿੱਚ ਹਮੇਸ਼ਾ ਦਲਤਾਂ ਨਾਲ ਅਤਿਆਚਾਰ ਹੋਇਆ ਦਲ ਦਲਤਾਂ ਤੱਕਾ ਹੋਇਆ ਜਿਹਨੂੰ ਸਾਡੀ ਪਾਰਟੀ ਬਰਦਾਸ਼ਤ ਨਹੀਂ ਕਰਦੀ ਇਹ ਲੋਕਾਂ ਨੇ ਹਮੇਸ਼ਾ ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਸੋਨੀ ਪੱਠੀ ਵਾਲਿਆਂ ਨੇ ਸੋਨੀ ਪੱਠੀ ਵਾਲਿਆਂ ਨੇ 144 ਕਿੱਲੇ ਜੋ ਕਿ ਸਾਡੇ ਕੋ ਸਾਰਾ ਕੁਝ ਪਿਆ ਵਾ ਉਹਨੇ ਨੱਪੀ ਪਈ ਆ ਪਰ ਪ੍ਰਸ਼ਾਸਨ ਨੇ ਕੋਈ ਸਾਡੀ ਹਿੱਲਟ ਨਹੀਂ ਕੀਤੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਸਾਨੂੰ ਲਾੜਾ ਨਾੜਾ ਕਾਜਾ ਜੀ ਲੈ ਜਾਂਦੇ ਆ ਅਖੇ ਤੁਹਾਡਾ ਹੱਕ ਕਹੇ ਰਹਿ ਗਿਆ ਉਹ ਮੈਂ ਪੁੱਛਦਾ ਹਾਂ ਜਿਹੜਾ ਉਹ ਨੋ ਨੱਪ ਕੇ ਬੈਠਾ ਵਾ ਉਹ ਕਾਜਾ ਨੱਪ ਕੇ ਬੈਠਾ ਜੇ ਨਰਸਾਉ ਤੁਸੀਂ ਇਸ ਮੁੱਦੇ ਨਾਲ ਕੇ ਕਹੀ ਜੀ ਧੰਨੇ ਲਾਏ ਆ ਤੁਸੀਂ ਪ੍ਰਦਰਸ਼ਨ ਕੀਤਾ ਵਾ ਤੁਹਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਵਾ ਪਰ ਤੁਹਾਡਾ ਸਿੱਟਾ ਕੀ ਨਿਕਲਾ ਹੈ ਅੱਜ ਤੱਕ ਤੁਸੀਂ ਸਿੱਟਾ 0 ਸਿੱਟਾ 0 ਅੱਜ ਵੀ 0 ਕਿਉਂਕਿ ਮੈਨੂੰ ਪਤਾ ਕਿ ਸੋਨੀ ਭੱਠੇ ਵਾਲਾ ਤੇ ਪ੍ਰਸ਼ਾਸਨ ਰਲੀਮਲੀ ਪੂਤੀ ਚਲਦੀ ਪਈ ਆ ਸਾਨੂੰ ਇਹ ਕਹਦੇ ਕਿ ਕਿੰਨੀ ਅਸੀਂ ਬਾਵਾ ਸਾਹਿਬ ਦੇਦਕਾ ਜੀ ਲਾ ਦ ਸੁਣ ਲੋ ਗੱਲ ਸੰਘਰਸ਼ ਵਾਲੇ ਕਹਿੰਦੇ ਨਾ ਬਾਵਾ ਸਾਹਿਬ ਦੇ ਹੈਗੇ ਸੀ ਵਾਸੀ ਏ ਅੰਮੇਦਕਰ ਵਾਦੀ ਪਿਛਲੇ ਮਹੀਨੇ ਦਾ ਸਾੜੇ ਆਧੀਆ ਪਿਛਲੇ ਮਹੀਨੇ ਅਰਧ ਨੰਗਨ ਹੋ ਕੇ ਤੁਸੀਂ ਤਹਿਸੀਲਦਾਰ ਕੋਲ ਪੇਸ਼ ਹੋਏ ਸੀਗੇ ਦਫਤਰ ਪੇਸ਼ ਹੋਏ ਸੀ ਤੁਹਾਨੂੰ ਉਹ ਪ੍ਰਸ਼ਾਸਨਿਕ ਤੁਹਾਡੇ ਮੰਗਾ ਮੰਨ ਲਿਆ ਗਈਆਂ ਇਹ ਮੰਗਾ ਪੂਰੀਆਂ ਹੋਈਆਂ ਤੁਹਾਡੇ ਨਾ ਤਹਿਸੀਲਦਾਰ ਸਾਹਿਬ ਨੇ ਸਾਨੂੰ ਕਿਹਾ ਕਿ 5 ਜੁਲਾਈ ਤੱਕ 5 ਜੁਲਾਈ ਤੱਕ ਤੁਹਾਡਾ ਜੋ ਬੰਧ ਆ ਕੇ ਦਿੱਤਾ ਜਾਵੇਗਾ ਪਰ 5 ਜੈ ਛੱਡੋ ਅੱਜ 25 20 22 25 ਹੋ ਗਈ ਆ 20 ਜੁਲਾਈ ਹੋ ਗਈ ਹਾਂ 20 ਜੁਲਾਈ ਪਰ ਕੋਈ ਪ੍ਰਸ਼ਾਸਨ ਜੀਰੋ ਮੈਨੂੰ ਪਤਾ ਇਹ ਸਾਰੇ ਬਲੇ ਨੇ ਮੈਂ ਪੁੱਛਣਾ ਇਹ ਡਾਕਟਰ ਧੀਰ ਬੈਠਾ ਵਾ ਉਹ ਕਈ ਲਾੜ ਨਾ ਬੈਠਾ ਵਾ ਸੋਨੀ ਭਟੇਰਾ 40 ਸਾਲ ਤੋਂ ਬਾਅਦ ਉਹ ਕਈ ਲਾੜ ਨਾ ਮਾਰ ਸਾਰੇ ਸਾਡੇ ਗਰੀਬਾਂ ਵਾਸਤੇ ਕਾਗਜ਼ ਪੱਤਰ ਪਰ ਅਸੀਂ ਹੁਣ ਇਹਨਾਂ ਆਪਾ ਹਕੇ ਜਾ ਹੀ ਮਰਾਂਗੇ ਜਾਂ ਮਾਰਾਂਗੇ ਕਿਉਂਕਿ ਸਾਨੂੰ ਆਪਣੇ ਹੱਕ ਲੈਣੇ ਹੁੰਦੇ ਆ ਸਾਨੂੰ ਪਤਾ ਇਹਨਾਂ ਲੋਕਾਂ ਨੂੰ ਸਾਨੂੰ ਕੱਖੜ ਦੇਣਾ ਕੋਈ ਸੋਸ਼ਲ ਨੇ ਹਮੇਸ਼ਾ ਗਰੀਬ ਨੂੰ ਗਰੀਬ ਦੇ ਇੱਥੇ ਜੇ ਕਿਤੇ ਆ ਵੀਰ ਜੱਕ ਮਾਰੇ ਆ ਪਰ ਇਹ ਮੈਂ ਦੱਸਣਾ ਚਾਹੁੰਦਾ ਡੀਸੀ ਕਪੂਠਾ ਨੂੰ ਕਿ ਇਹ ਭਲੇਖਾ ਕਰਦੇ ਆ ਮੰਨਦੇ ਕਿ ਸਾਡੇ ਗਰੀਬਾਂ ਦੀ ਧੱਕਾ ਕਰਜੂਗੇ ਅਸੀਂ ਜਾਨ ਮਾਂ ਦੀ ਰੱਖੀ ਉੱਤਾਰਦੇ ਆਪਣੇ ਜਾਨ ਮਾਂ ਜਾਨ ਵੀ ਦੇ ਸਕਦੇ ਆ ਜੋ ਕਿ ਸਾਨੂੰ ਪਤਾ ਪਿਆ ਨਾ ਸਾਨੂੰ ਕੱਖ ਨਹੀਂ ਮਿਲਣਾ ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਇਆ ਸਾਡਾ ਅਗਲਾ ਪ੍ਰੋਗਰਾਮ ਬੁੱਧਵਾਰ ਨੂੰ ਜਿਹੜੀ ਸਾਨੂੰ 28 ਕਿਲਾ ਚਾਹ ਮਲੇ ਸੋਨੀ ਪਠਾ ਦੇ ਮੁੰਡੇ ਵਿਸ਼ਾਲ ਹੁੰਨੇ ਕਹੀ ਛੱਡੀ ਆ ਉੱਥੇ ਇਥੇ ਗਾ ਜੂਮ ਪਾਰਟੀ ਦਫਤਰ ਟਰੈਕਟਰਾਂ ਦੇ ਮੋਟਰਸਾਈਕਲ ਜਾ ਕੇ ਉੱਥੇ ਨਿਸ਼ਾਨਖਾ ਲਾਵਾਂਗੇ ਕਿਉਂਕਿ ਅਸੀਂ ਪਹਿਲਾਂ ਆਪਣੀ ਜਗ੍ਹਾ ਜਵੜਨਾ ਬਾਕੀ ਨਿਸ਼ਾਨਦੇ ਕਰ ਕਹਿੰਦੇ ਨਾ ਇਹ ਪਟਵਾਰੀ ਸਾਹਿਬ ਕਹਿੰਦੇ 100 ਕੁ ਕਿੱਲੇ ਬਾਂਦੀ ਉਹ ਵਿਸ਼ਾਲ ਹੁਣ ਆਪ ਬਿਆਨ ਦੇਦੇ 90 ਕਿੱਲੇ ਆ ਤੇ ਪਟਵਾਰੀ ਕਹਿੰਦੇ 100 ਕੁ ਕਿੱਲੇ ਆ ਇੱਥੋਂ ਪਤਾ ਲੱਗਦਾ ਕਿ ਲੈ ਦੇ ਕੇ ਸਾਰੇ ਦੁਬਾਰੇ ਮਸਲੇ ਨੂੰ ਅਸੀਂ ਇਹਨੇ ਮੰਨ ਮੰਨੀ ਨਾ ਹੁਣ ਦੇ ਪ੍ਰਸ਼ਾਸਨ ਨਹੀਂ ਮੰਨੀ ਨਾਲੇ ਪ੍ਰਸ਼ਾਸਨ ਨੂੰ ਮਿਲਣਾ ਵਾ ਨਾ ਮੈਂ ਬੇਨਤੀ ਕਰ ਪ੍ਰਸ਼ਾਸਨ ਨੂੰ ਕਿਸਾਨ ਨੂੰ ਦੁਆਰਾ ਨਾ ਕਹੀਓ ਕਿ ਤੁਹਾਡੇ 10 ਪ੍ਰੋਗਰਾਮ ਕਿਤੇ ਦਸਾ ਤੁਹਾਡੀ ਮੰਨੀ ਆ ਪਰ ਸਾਡਾ ਇੱਕ ਵੀ ਕੰਮ ਨਹੀਂ ਹੋਇਆ ਸ਼ਹਿਰ ਬਾਂਦੀ ਕਰ ਦਿੱਤੀ ਉਦੋਂ ਸ਼ੁਆਤ ਵਾਰ ਤਸੀਹਦਾਰ ਨੇ ਅਰਧ ਨਗਰ ਹੋਏ ਉਦੋਂ ਸ਼ੁਆਤ ਕੀ ਗੈਸੇ ਸ਼ਹਾਜ ਹੋ ਗਈਆਂ ਕੱਟ ਖਰਾ ਕਰਾਉ ਤੇ ਖਾਲੀ ਬੈਠੇ ਸਾਰੀ ਉਹਦੇ ਕੋ ਅਸੀਂ ਮੰਨ ਜਾਗੇ ਇਹਨੂੰ ਭੇਜ ਕੇ ਲਾਲਾ ਬੰਦਾ ਸਾਡੀ ਮਈਏ ਜਗਾ ਨਾ ਵੇ ਸਾਡਾ ਜੀਵਨ ਦਾ ਹੋਇਆ ਸਾਡੀ ਮੰਗ ਹੈ ਪ੍ਰਸ਼ਾਸਨ ਨੂੰ ਕਿ ਆਪਣੇ ਆਪ ਸਾਨੂੰ ਖਾਲੀ ਕਰਾ ਦੇ ਨਹੀਂ ਤਾਂ ਬੁੱਧਵਾਨਾਂ ਦਾ ਝੂਮ ਜਾਏਗਾ ਜੈ ਮਰਾਂਗੇ ਜਾਂ ਮਾਰਾਂਗੇ ਅਸੀਂ ਆਪਣੇ ਇਸ ਜਗ੍ਹਾ ਤੇ ਜਾਗ ਨਿਸ਼ਾਨਾ ਲਾਵਾਂਗੇ ਚਾਹੇ ਦੰਗਾ ਹੋਵੇ ਚਾਹੇ ਤਾਂ ਮੋਰਖਾਬ ਸਾਡੀ ਜੁਮੈਣੀ ਪ੍ਰਸ਼ਾਦੀ ਮਰੇ ਹੋਗੀ ਇਹਨੇ ਕਹਿੰਦਾ ਖਵਾ ਜਾਏਗਾ ਜੈ ਪੀ ਜੈ ਪਾਪ ਜੈ ਵਾਲਮੀਕੀ ਹਰੇ ਵਾਲਮੀਕੀ